ਬਾਬਾ ਜੀ, ਬਹੁਤ ਬਹੁਤ ਧੰਨਵਾਦ, ਸਜਦਾ ਕਰਦੇ ਆ, ਐਡਾ ਉਪਰਾਲਾ ਕਰਕੇ ਆਏ ਹੋ, ਧੰਨਵਾਦ ਬਹੁਤ ਬਹੁਤ ਆਪ ਜੀ ਦਾ। ਇਹ ਜਿੱਥੇ ਅਸੀਂ ਪੜਾਅ ਕੀਤਾ ਹੋਇਆ, ਇਹ ਲੰਬਰਦਾਰ ਸਾਹਿਬ ਦੇ ਬੇਟੇ ਨੇ। ਇਹ ਹਕੀਕਤ ਦੇ ਵਿੱਚ ਇੱਥੇ ਹੈ ਜਿਹੜਾ ਪਿੰਡ ਆਪਾਂ ਦੁੱਲਾ ਸਿੰਘ ਵਾਲਾ ਗੋਦ ਲਿਆ ਹੈ, ਉਹਦੇ ਵਿੱਚ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਕੀ ਕੀ ਸਹੂਲਤ ਉਹਦੇ ਵਿੱਚ ਚਾਹੀਦੀ ਹੈ, ਉਹ ਇਹ ਇਹ ਦੱਸਣਗੇ।
ਬਾਬਾ ਜੀ, ਸਭ ਤੋਂ ਪਹਿਲੇ ਸਤਿ ਸ੍ਰੀ ਅਕਾਲ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ ਜੀ।
ਇਹ ਬਾਬਾ ਜੀ ਆਪਣੇ ਜੋ ਹੜ੍ਹ ਆਏ ਸੀਗੇ, ਵੀਹ ਤੋਂ ਪੱਚੀ ਦਿਨ ਹੋ ਗਏ ਆ, ਹੁਣ ਪਾਣੀ ਲਹਿ ਚੁੱਕਿਆ ਆ ਤੇ ਸੇਵਾਵਾਂ ਬਹੁਤ ਆਈਆਂ ਮਹਾਰਾਜ ਦੀ ਕਿਰਪਾ ਨਾਲ ਸਾਡੇ ਨਾਲ। ਜਿਹੜੇ ਇੱਥੇ ਬਾਬਾ ਜੀ ਵੀਹ ਤੋਂ ਮਹੀਨਾ ਹੀ ਹੋ ਚੱਲਿਆ ਆ, ਦਿਲੀ ਵਾਲੇ ਮਹਾਂਪੁਰਸ਼ ਬਾਬਾ ਹਰਬੰਸ ਸਿੰਘ ਜੀ ਰਹਿਣ ਦੀ ਉਹਨਾਂ ਦੀ ਰਹਿਨਮਾਈ ਹੇਠ ਜਿੰਨੇ ਵੀ ਇਹਨਾਂ ਦੇ ਬਾਬਾ ਜੀ ਦੇ ਮਤਲਬ ਜਿੱਥੇ ਜਿੱਥੇ ਵੀ ਇਹਨਾਂ ਦੇ ਡੇਰੇ ਸੀ, ਜਿੱਥੇ ਜਿੱਥੇ ਵੀ ਇਹ ਸੇਵਾ ਕਰਦੇ ਬਾਬਾ ਜੀ, ਹਰ ਜਗ੍ਹਾ ਤੋਂ ਸਾਡੇ ਕੋਲੇ ਸਿੰਘ ਆਏ। ਮੁਕਤਸਰ ਸਾਹਿਬ ਤੋਂ ਬਾਬਾ ਜੀ, ਬਾਬਾ ਚਹਿਲ ਜੀ, ਬਾਬਾ ਮਨਪ੍ਰੀਤ ਜੀ, ਇਹ ਬਾਬਾ ਜੀ ਕਰਨਾਲ ਤੋਂ ਅੱਜ ਸਾਡੇ ਕੋਲੇ ਰਾਸ਼ਨ ਦੀ ਸੇਵਾ ਲੈ ਕੇ ਬਾਬਾ ਜੀ ਗੁਰਸੇਵਕ ਸਿੰਘ ਜੀ ਹੋਣੀ, ਤੇ ਮੈਡੀਕਲ ਦੀ ਜਿਹਦੀ ਸਭ ਤੋਂ ਵੱਡੀ ਸਾਨੂੰ ਲੋੜ ਹੈ ਮੈਡੀਕਲ ਦੀ, ਦੂਗਾ ਹੁਣ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਜਵਾਨ ਨੌਜਵਾਨਾਂ ਵਾਸਤੇ ਜਿਹੜੀਆਂ ਮੰਨ ਲਓ ਪਾਣੀ ਦੀ ਗੰਦਗੀ ਨਾਲ ਮੱਛਰ ਫੈਲ ਰਿਹਾ, ਹਰੇਕ ਚੀਜ਼ ਨਾ, ਉਹ ਦਵਾਈਆਂ ਦੀ ਲੋੜ ਪੈਣੀ, ਉਹ ਸੇਵਾਵਾਂ ਸਾਡੇ ਲਈ ਲੈ ਕੇ ਆਏ ਆ, ਪਸ਼ੂਆਂ ਦੀਆਂ ਦਵਾਈਆਂ ਲੈ ਕੇ ਆਏ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਸਾਡੇ ਇਲਾਕੇ ਲਈ ਇੰਨਾ ਮਤਲਬ ਵੀ ਸਾਡੀ ਸੋਚਿਆ ਬੰਦ ਕੀਤੀ ਹੈ। ਨਹੀਂ ਤੇ ਅੱਗੋਂ ਇਹ ਆ ਜੀ, ਸਾਨੂੰ ਲੋੜ ਪੈਣੀ ਅੱਗੇ ਆਉਣ ਵਾਲੇ ਵੀਹਾਂ ਤੋਂ ਪੱਚੀਆਂ ਦਿਨਾਂ ਦੇ ਬਾਅਦ ਸਾਡੇ ਲੋਕਾਂ ਨੂੰ ਇੱਥੇ ਪੈਣੀ ਆ ਜੀ ਜ਼ਮੀਨਾਂ ਪੱਧਰੀਆਂ ਕਰਨ ਵਾਸਤੇ ਡੀਜ਼ਲ ਦੀ ਲੋੜ।
ਠੀਕ ਹੈ ਜੀ।
ਜ਼ਮੀਨਾਂ ਪੱਧਰੀਆਂ ਹੋਈਆਂ, ਜ਼ਮੀਨਾਂ ਦੇ ਵਿੱਚ ਮਿੱਟੀ ਪੈ ਚੁੱਕੀ ਆ, ਜ਼ਮੀਨਾਂ ਦੇ ਵਿੱਚ ਝੋਨੇ ਆ ਜਿਹੜੇ ਉਹ ਜ਼ਿਆਦਾਤਰ ਗਲ ਗਏ ਆ, ਪਰ ਉਹਨਾਂ ਦੀ ਜਿਹੜੀ ਰਹਿੰਦ ਖੂੰਹਦ ਬਚ ਗਈ ਆ ਨਾ, ਉਹ ਝੋਨਾ ਦੇ ਵਿੱਚ ਹੀ ਆ ਜੀ। ਉਹਨੂੰ ਹੁਣ ਵੀ ਪੈਲੀ ਦੇ ਵਿੱਚ ਗਾਲਣ ਲਈ ਤੇ ਉਹਦੇ ਲਈ ਆਪਾਂ ਨੂੰ ਸਭ ਤੋਂ ਵੱਡੀ ਲੋੜ ਪੈਣੀ ਡੀਜ਼ਲ ਦੀ, ਕਿਉਂਕਿ ਸਮੇਂ ਦੀ ਮਾਰ ਪੈ ਗਈ ਆ। ਜ਼ਿਮੀਂਦਾਰ ਦੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਇਆ ਸੀਗਾ ਤੇ ਹੁਣ ਫੇਰ ਹੜ੍ਹ ਆ ਗਿਆ। ਜ਼ਿਮੀਂਦਾਰ ਬਹੁਤ ਮਤਲਬ ਵੀ ਉਹਦਾ ਲੱਕ ਟੁੱਟ ਜਾਂਦਾ ਜਦੋਂ ਇੱਕ ਸਾਲ ਦੀ ਫਸਲ ਮਰ ਜੇ, ਇੱਥੇ ਤਾਂ ਦੋ ਵਾਰੀ ਸਮੇਂ ਮਾਰ ਹੋ ਗਈ ਆ। ਤੇ ਇਹਦੇ ਲਈ ਡੀਜ਼ਲ ਦੀ ਲੋੜ ਪੈਣੀ ਸਭ ਤੋਂ ਪਹਿਲੀਆਂ ਦੇ ਵਿੱਚ ਸਾਨੂੰ ਡੀਜ਼ਲ ਦੀ ਸਹਾਇਤਾ ਕਰੇ ਮੰਨ ਲਓ ਜਿਹਨੇ ਵੀ ਸੰਗਤ ਨੇ ਸਹਿਯੋਗ ਕਰਨਾ ਆ, ਤੇ ਜਾਂ ਚਾਰੇ ਦੀ ਲੋੜ ਪੈਣੀ ਆ ਜੀ ਪਸ਼ੂਆਂ ਵਾਸਤੇ, ਕਿਉਂਕਿ ਮੰਨ ਲਓ ਇਦੋਂ ਮਹੀਨਾ ਬਾਅਦ ਵੀਹ ਦਿਨ ਬਾਅਦ ਪੱਠੇ ਬੀਜੇ ਜਾਣਗੇ, ਉਦੋਂ ਮਹੀਨਾ ਬਾਅਦ ਜਾ ਕੇ ਉਹ ਪੱਠੇ ਤਿਆਰ ਹੋਣਗੇ ਡੰਗਰਾਂ ਨੂੰ ਪਾਉਣ ਨੂੰ, ਤੇ ਉਹ ਚਾਰੇ ਦੀ ਲੋੜ ਆ। ਤੇ ਇੱਥੇ ਬਾਬਾ ਜੀ ਦਿਲੀ ਵਾਲੇ ਕਾਰ ਸੇਵਾ ਵਾਲਿਆਂ ਨੇ ਸਾਡੇ ਇੱਥੇ ਏਰੀਏ ਦੇ ਵਿੱਚ ਮੰਨ ਕੇ ਚੱਲੋ ਵੀ ਢਾਈ ਤੋਂ ਤਿੰਨ ਹਜ਼ਾਰ ਕਿੱਲੇ ਦੇ ਲਮਸਮ ਇੰਨਾ ਏਰੀਆ ਵੀ ਐਵਰੇਜ ਆ ਵੀ ਉਹ ਇਹਨਾਂ ਨੇ ਗੋਦ ਲਿਆ ਸਾਡੇ ਪਿੰਡ ਦੇ ਲਾਗੇ ਲਾਗੇ ਦਾ ਜਿੰਨਾ ਵੀ ਏਰੀਆ ਸੀਗਾ। ਮੰਨ ਲਓ ਵੀ ਅਸੀਂ ਫਸਲ ਦੀ ਬਿਜਾਈ ਕਰਾਵਾਂਗੇ, ਉਹਦੇ ਵਾਸਤੇ ਆਪਾਂ ਨੂੰ ਡੀਏਪੀ ਖਾਦ ਦੀ ਤੇ ਬੀਜਾਂ ਦੀ ਲੋੜ ਪੈਣੀ ਆ। ਤੇ ਉਹ ਬਾਬਾ ਜੀ ਤੁਸੀਂ ਬਾਬਾ ਜੀ ਨਾਲ ਸੰਪਰਕ ਕਰਕੇ ਜਿੰਨੇ ਵੀ ਕਿਸੇ ਨੇ ਸੇਵਾ ਕਰਨੀ, ਸਾਡੇ ਸਿੰਘਾਂ ਨੇ, ਵੀਰਾਂ ਨੇ, ਜਿਨ੍ਹਾਂ ਨੇ ਦਾਨੀ ਵੀਰਾਂ ਨੇ ਸੇਵਾ ਕਰਨੀ ਆ, ਉਹ ਬਾਬਾ ਜੀ ਨਾਲ ਬਾਬਾ ਜੀ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ ਦਿਲੀ ਵਾਲੇ, ਉਹਨਾਂ ਦੇ ਜਿਹੜੇ ਸਿੰਘ ਨੇ ਜਿੱਥੇ ਜਿੱਥੇ ਵੀ ਕੋਈ ਜਿਹੜੇ ਵੀ ਉਹਨਾਂ ਦੇ ਸਿੰਘਾਂ ਨਾਲ ਜੁੜਿਆ ਆ, ਸੇਵਾਦਾਰਾਂ ਨਾਲ ਜੁੜਿਆ ਆ, ਮਹਾਂਪੁਰਸ਼ਾਂ ਨਾਲ, ਜਿਵੇਂ ਬਾਬਾ ਜੀ ਕਰਨਾਲ ਵਾਲੇ ਹੋ ਗਏ, ਬਾਬਾ ਜੀ ਬਾਬਾ ਜੀ ਇੱਧਰ ਬਾਬਾ ਚਹਿਲ ਜੀ ਹੋ ਗਏ ਮੁਕਤਸਰ ਸਾਹਿਬ ਤੋਂ ਇਹ ਆਏ, ਜਿੱਥੇ ਜਿੱਥੇ ਇਹਨਾਂ ਨਾਲ ਜਿਵੇਂ ਜਿਵੇਂ ਲੋਕ ਜੁੜੇ ਆ, ਉਹ ਬਾਬਾ ਜੀ ਉਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਦੇ ਨਾਲ ਇਹਨਾਂ ਦੇ ਥਰੂ ਆਉਣ, ਸੰਸਥਾ ਦੇ ਥਰੂ ਆਉਂਗੇ ਤੇ ਤੁਹਾਡੀ ਮੰਨ ਲਓ ਲੁੱਟ ਨਹੀਂ ਹੁੰਦੀ, ਕਿਉਂਕਿ ਇਹ ਬਾਬਾ ਜੀ ਮਹੀਨਿਆਂ ਤੋਂ ਸੇਵਾ ਕਰ ਰਹੇ ਆ।
ਜਦੋਂ ਮੰਨ ਲਓ ਇਹ ਸਾਡੇ ਏਰੀਆ ਦੇ ਵਿੱਚ ਵਿਚਰੇ, ਇਹਨਾਂ ਨੂੰ ਪਤਾ ਵੀ ਕਿਹੜਾ ਬੰਦਾ ਲੋੜਵੰਦ ਆ। ਜਿਹੜੇ ਇੱਕ ਪ੍ਰੋਬਲਮ ਆਉਂਦੀ ਵੀ ਜਿਹੜੇ ਬੰਦੇ ਡਾਇਰੈਕਟ ਆ ਜਾਂਦੇ ਨਾ ਪਹਿਲਾਂ ਪੁੱਛ ਪੜਤਾਲ ਕੀਤੇ ਤੋਂ ਬਿਨਾਂ, ਉਹਨਾਂ ਬੰਦਿਆਂ ਨਾਲ ਮੁੜ ਕੇ ਧੱਕੇਸ਼ਾਹੀ ਹੁੰਦੀ ਆ, ਉਹ ਫਿਰ ਬਾਅਦ ਚੋਂ ਜਾ ਕੇ ਵੀਡੀਓ ਪਾਉਂਦੇ ਆ, ਉਹਦੀ ਸਾਡੇ ਇਲਾਕੇ ਦੀ ਵੀ ਬੇਇੱਜ਼ਤੀ ਹੁੰਦੀ ਆ। ਉਹ ਵੀ ਬੰਦੇ ਪਲੈਨਿੰਗ ਤੋਂ ਬਿਨਾਂ ਆਉਂਦੇ ਇੱਥੇ, ਜਿਹੜੇ ਬੇਲੋੜੇ ਬੰਦੇ ਉਹਨਾਂ ਨਾਲ ਫਿਰ ਜਦੋਂ ਖਿੱਚ ਧੂਹ ਕਰਦੇ ਆ ਤੇ ਉਹ ਸਾਨੂੰ ਬਹੁਤ ਬੁਰਾ ਮਹਿਸੂਸ ਹੁੰਦਾ, ਕਿਉਂਕਿ ਮੰਨ ਲਓ ਵੀ ਉਹ ਬੰਦਿਆਂ ਨੂੰ ਪਤਾ ਨਹੀਂ ਹੁੰਦਾਗਾ ਤੇ ਨਜਾਇਜ਼ ਬੰਦੇ ਜਦੋਂ ਰਾਸ਼ਨ ਲੈਂਦੇ ਲੜਦੇ ਵੀ ਉਹ ਨਜਾਇਜ਼ ਵਾਲੇ ਆ ਬੰਦੇ, ਜਿਹਦੀ ਜਾਇਜ਼ ਲੋੜ ਆ ਉਹ ਬੰਦਾ ਲੜਦਾ ਵੀ ਨਹੀਂ।
ਮੈਂ ਇੱਕ ਗੱਲ ਹੋਰ ਦੱਸੋ ਤੁਸੀਂ, ਅ, ਅ, ਸਰਪੰਚ ਸਾਹਿਬ ਨੇ ਨਾ ਇੱਥੋਂ ਦੇ, ਨੰਬਰਦਾਰ ਜੀ, ਨੰਬਰਦਾਰ ਜੀ, ਇਸ ਟਾਈਮ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਹੈ, ਕੀ ਚੀਜ਼ ਮਹਿਸੂਸ ਹੋ ਰਹੀ ਹੈ?
ਹਾਂਜੀ, ਨੰਬਰਦਾਰ ਜੀ।
ਇਹ ਤੇ ਸਾਡੀ ਲੋੜ ਹੈ, ਇਹ ਤੇ ਸਦਾ ਹਰਿਆਣਾ ਤੇ ਪੰਜਾਬ ਦਾ ਭਾਈਚਾਰਾ ਹੈ, ਇਹ ਸਦਾ ਤੁਹਾਡੇ ਨਾਲ ਖੜਾ ਹੈ ਤੇ ਪੂਰਾ ਦੇਸ਼ ਤੁਹਾਡੇ ਨਾਲ ਖੜਾ ਹੈ। ਸਰਕਾਰ ਨੂੰ ਵੀ ਕੁਝ ਅਪੀਲ ਕਰਨਾ ਚਾਹੋਗੇ ਕਿ ਸ- ਸਰਕਾਰ ਇਸ ਬਾਰੇ ਕੀ ਕਰੇ?
ਸਰਕਾਰ ਨੂੰ ਅਸੀਂ ਇਹ ਹੀ ਅਪੀਲ ਕਰਦੇ ਹਾਂ, ਸਰਕਾਰ ਤਾਂ ਵੈਸੇ ਜੀ ਮੰਨ ਲਓ ਆਪਣੇ ਜਿਵੇਂ ਮੰਨ ਲਓ ਸਿੱਖਾਂ ਦੀ ਜਿਵੇਂ ਵਿਰੋਧੀ ਹੋ ਗਈ ਹੈ ਨਾ, ਉਹ ਸਿਸਟਮ ਬਣ ਗਿਆ। ਸਾਨੂੰ ਇਦਾਂ ਲੱਗਦਾ ਵੀ ਜਿੱਦਾਂ ਮੰਨ ਲਓ ਇਹ ਸਾਨੂੰ ਮਾਰਨ ਨੂੰ ਪਾਣੀ ਛੱਡਦੇ ਆ, ਜਿਵੇਂ ਕਹਿ ਦਿੰਦੇ ਮੰਨ ਲਓ ਨੈਸ਼ਨਲ ਮੀਡੀਆ ਤੇ ਕਿੰਨੀਆਂ ਆਵਾਜ਼ਾਂ ਚੱਲਦੀਆਂ ਪਈਆਂ ਵੀ ਇਹ ਪਾਕਿਸਤਾਨ ਨੂੰ ਡੁਬੋਣ ਲਈ ਹਨਾ ਗੱਲਾਂ ਕੀਤੀਆਂ ਉਹਨਾਂ ਨੇ।
ਹੂੰ ਹੂੰ
ਪਾਕਿਸਤਾਨ ਤੋਂ ਪਹਿਲਾਂ ਤਾਂ ਪੰਜਾਬ ਡੁੱਬਦਾ ਜੀ, ਪਾਕਿਸਤਾਨ ਤੋਂ ਉਦੋਂ ਬਾਅਦ ਚੋਂ ਮਰਦਾ, ਪਹਿਲਾਂ ਪੰਜਾਬ ਮਰਦਾ।
ਹੂੰ
ਇਹ ਜਿਹਨੂੰ ਮੰਨ ਲਓ ਸਰਕਾਰਾਂ ਆ ਨਾ, ਜਿਵੇਂ ਮੰਨ ਲਓ ਇਹ ਸੋਚਦੀਆਂ ਮੰਨ ਲਓ ਪਾਕਿਸਤਾਨ ਨੂੰ ਮਾਰਨ ਨੂੰ ਅਸੀਂ ਪਾਣੀ ਛੱਡਤਾ, ਪਾਕਿਸਤਾਨ ਨੂੰ ਮਾਰਨ ਤੋਂ ਪਹਿਲਾਂ ਤਾਂ ਅਸੀਂ ਮਾਰੇ ਗਏ ਜੀ, ਅਸੀਂ ਵੀ ਇੰਡੀਆ ਦਾ ਹਿੱਸਾ, ਇਸ ਦੇਸ਼ ਦਾ ਹਿੱਸਾ ਹੀ ਆ।
ਹੂੰ ਜੀ,
ਚਲੋ ਸਰਕਾਰਾਂ ਚਲੋ ਮਦਦ ਨਹੀਂ ਕਰਦੀਆਂ ਸਾਡੀ, ਜਿੰਨੀ ਮਦਦ ਕੀਤੀ ਸੰਸਥਾਵਾਂ ਨੇ ਕੀਤੀ ਆ, ਸਾਡੇ ਜਿਹੜੇ ਪੰਜਾਬੀ ਭਾਈਚਾਰੇ ਨੇ ਕੀਤੀ ਆ, ਜਾਂ ਮੰਨ ਲਓ ਜੋ ਹਰੇਕ ਭਾਈਚਾਰੇ ਹਰਿਆਣੇ ਦੇ ਲੋਕਾਂ ਨੇ ਬਹੁਤ ਮਦਦ ਕੀਤੀ ਆ। ਮੁਸਲਮਾਨ ਸਿੰਘ ਆਏ ਆ ਮਲੇਰਕੋਟਲਾ ਤੋਂ, ਜਿੱਥੋਂ ਜਿੱਥੋਂ ਵੀ ਆਏ, ਬੜੀ ਦੂਰ ਦੂਰ ਤੋਂ, ਉਹਨਾਂ ਨੇ ਬਹੁਤ ਮਦਦ ਕੀਤੀ ਲੋਕਾਂ ਨੇ ਸਾਡੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਵਾਹ ਜੀ, ਬਹੁਤ ਵਧੀਆ। ਹੂੰ ਇੱਕ ਗੱਲ ਹੋਰ ਤੁਹਾਡੇ ਕੋਲ ਪੁੱਛਣਾ।